ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ ਹੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਟਾਈਮ ਹੈ ਜਿਹੜਾ ਟਾਈਮ ਨਾ ਸ਼ਾਮ ਹੋ ਗਈ, ਆਪਾਂ ਚੱਲ ਕੇ ਆਏ ਬਾਜ਼ਾਰ। ਆਪਾਂ ਕੰਮ ਧੰਦੇ ਕਰਤੇ ਸਾਰੇ, ਆਪਾਂ ਨੂੰ ਬਸ ਇਕੱਲੀ ਆਪਣੀ ਰੋਟੀ ਰਹਿ ਗਈ ਸੀ, ਮੈਂ ਚਲੋ ਆਪਾਂ ਆ ਕੇ ਬਣਾਵਾਂਗੇ। ਆਪਾਂ ਲੈ ਕੇ ਆਉਣੇ ਜੀ ਕੋਟ ਜਾਂ ਕੋਟੀ ਜਾਂ ਬਲੇਜ਼ਰ। ਆਪਾਂ ਕਰਕੇ ਆਉਣੇ ਸ਼ਾਪਿੰਗ, ਦੇਖਦੇ ਹਾਂ ਉੱਥੇ ਜਾ ਕੇ ਸ਼ਾਪ ਤੇ ਜਾ ਕੇ ਕੀ ਆਪਾਂ ਨੂੰ ਪਸੰਦ ਆਉਂਦਾ ਹੈਗਾ। ਉਂਝ ਤਾਂ ਆਪਣਾ ਸਰਦਾ ਸੀਗਾ ਜੀ, ਇਸ ਕਰਕੇ ਆਪਾਂ ਨੇ ਨਾ ਦੋ ਆ ਗਏ ਪ੍ਰੋਗਰਾਮ, ਮੈਂ ਚਲੋ ਆਪਾਂ ਲੈ ਆਉਣਾ ਕਿ ਠੰਡ ਕਾਫੀ ਜ਼ਿਆਦਾ ਆ ਤੇ ਮੈਂ ਚਲੋ ਆਪਾਂ ਇੱਕ ਚੀਜ਼ ਲੈ ਆਉਂਦੇ ਹੈਗੇ। ਚਲੋ ਜਾ ਕੇ ਦੇਖਦੇ ਹਾਂ ਉੱਥੇ ਕੀ ਪਸੰਦ ਆਉਂਦਾ, ਚਲੋ ਤੁਹਾਨੂੰ ਦਿਖਾਉਂਦੇ ਹਾਂ। ਚਲੋ ਜੀ ਆਪਾਂ ਚੱਲਦੇ ਹਾਂ ਬਾਜ਼ਾਰ, ਚਲੋ ਜੀ ਆਪਾਂ ਬਾਜ਼ਾਰ ਜਾ ਕੇ ਮਿਲਦੇ ਹਾਂ। ਆਪਾਂ ਸ਼ਾਪ ਤੇ ਪਹੁੰਚ ਗਏ ਹਾਂ। ਇੱਥੇ ਨਾ ਲੇਡੀਜ਼ ਨਹੀਂ ਹੈਗੇ ਕੋਟ, ਕੋਟੀਆਂ ਜੀਨਸ ਨੇਗੇ। ਕੋਟੀਆਂ ਬਹੁਤ ਸੋਹਣੀਆਂ ਪਈਆਂ ਨੇ।
ਪਤਾ ਨਹੀਂ ਡੱਬੀ ਵਾਲਾ।
ਚਲੋ ਆਪਾਂ ਬਲੇਜ਼ਰ ਦੇਖਦੇ ਹਾਂ।
ਇਹ ਨਾ ਉੱਤੇ ਲੱਗੇ ਤਾਂ ਆਹ ਲਾ ਦੇ।
ਜੇ ਪਸੰਦ ਦਿਖਾਉਂਦੇ ਆ ਕੋਟੀਆਂ, ਦੇਖੋ ਬਹੁਤ ਆਈਟਮਾਂ ਇੱਥੇ।
ਬਲੇਰ ਦਿਖਾ ਦੇ ਲੌਂਗ ਲੇਡੀਜ਼।
ਐਡਾ ਲੱਗਣ ਨਹੀਂ
ਆ ਲੈ।
ਉਹ ਫੱਟੀ ਹੋਰ ਨਾਲ ਜੁੜਦਾ ਮੈਂ ਦੇਖੋ ਤੇ ਥੱਲੇ ਐਡੇ ਕੁ ਡੱਬੀ ਬਣਾ ਕੇ ਥੱਲੇ ਲਾ ਲਾ।
ਆਪਾਂ ਦੇਖਦੇ ਹਾਂ ਕੋਟ ਬਲੇਜ਼ਰ, ਇਹ 'ਚ ਕਲਰ ਡਿਜ਼ਾਈਨ ਆਪਾਂ ਬਲੇਜ਼ਰ ਸਿਲੈਕਟ ਕੀਤਾ। ਦੇਖੋ ਕਲਰ ਤੁਸੀਂ, ਇੱਕ ਇਹਦੇ ਵਿੱਚ ਕਿੰਨੇ ਕਾ ਕਲਰ ਸੀ ਵੀਰੇ? ਇਹ 'ਚ ਚਾਰ ਕਲਰ।
ਚਾਰ ਕਲਰ ਸੀ।
ਇੱਕ ਇਹ 'ਚ ਸੀਗਾ ਜੀ ਆਪਣਾ, ਇੱਕ ਵਾਲਾ ਇਹ ਵਾਲਾ ਹੋ ਗਿਆ, ਇੱਕ ਬਲੈਕ ਸੀਗਾ,
ਇੱਕ ਬਲੈਕ ਸੀ,
ਇੱਕ ਇਹ 'ਚ ਡਾਰਕ ਜਿਹਾ ਸੀਗਾ ਹਨਾ ਵੀਰੇ,
ਗ੍ਰੇ ਸੀ, ਇੱਕ ਬਲੈਕ,
ਇੱਕ ਆ ਬਲੈਕ ਹੋ ਗਿਆ।
ਤਿੰਨ ਚਾਰ ਹੋ ਗਏ ਸੀ, ਪੰਜਵਾਂ ਗ੍ਰੇ ਆ ਜੀ।
ਇਹਦੇ ਨਾਲ ਤਾਂ ਵੈਸੇ ਠੀਕ ਹੈਗਾ ਇਹ, ਇਹਦੇ ਨਾਲ ਥੋੜਾ ਜਿਹਾ ਲੌਂਗ ਵੀ ਠੀਕ ਆ ਨਾ ਫਿਰ ਉਹਦੇ ਨਾਲ ਦੂਸਰੇ ਨਾਲ ਉਹ ਜ਼ਿਆਦਾ ਥੋੜੇ ਜਿਹੇ ਲੌਂਗ ਨੇਗੇ।
ਹਾਂਜੀ, ਲੌਂਗ ਇਹ ਬਹੁਤ ਸੈਮੀ ਜ਼ਿਆਦਾ ਨਾਲੇ ਸੀ,
ਇਹਦਾ ਬਟਨ ਵੀ ਇੱਥੇ ਵਧੀਆ ਸੈਂਟਰ ਚ ਆ ਗਏ ਨੇ, ਉਹ ਬਾਹਲੇ ਥੱਲੇ ਨੀਵੇਂ ਜਿਹੇ ਹੋ ਜਾਂਦੇ ਨੇ।
ਬਹੁਤ ਜ਼ਿਆਦਾ ਥੋੜਾ ਗਲਾ ਜ਼ਿਆਦਾ ਓਵਰ ਸੀ, ਇਹਦਾ ਗਲਾ ਵਗੈਰਾ ਵੀ ਓਕੇ ਹੈ ਜੀ। ਆਹ ਟਾਈਪ ਚ ਫਿਰ ਇਹ ਟਾਈਪ ਚ ਇੱਕ ਹੁਣ ਤੁਸੀਂ ਇੱਕ ਵਾਰੀ ਦੱਸ ਦਿਓ ਮੈਨੂੰ ਵੀ ਆਹ ਸਾਈਜ਼ ਠੀਕ ਲੱਗਦਾ ਕਿ ਇਹ ਤੋਂ ਵੱਡਾ ਦੇਵਾਂ?
ਲਓ ਜੀ, ਆਹ ਆਪਾਂ ਨੇ ਕੋਟ ਸਿਲੈਕਟ ਕਰ ਲਿਆ, ਆਪਾਂ ਨੇ ਬਲੇਜ਼ਰ ਆਹ ਲੈ ਲਿਆ ਜੀ। ਹੁਣ ਆਪਾਂ ਇੱਧਰ ਦੇਖਦੇ ਹਾਂ ਫਲੱਫੀਆਂ।
ਫਿੱਟ ਫਿੱਟ ਜਾਂਦੀ।
ਹਾਂ, ਕਿਵੇਂ ਲੱਗਦਾ ਤੁਹਾਨੂੰ ਇਹ? ਨਾ ਟਾਈਟ ਤਾਂ ਵੀ ਊਂ ਕਿਵੇਂ ਲੱਗਿਆ? ਚੱਲ ਹੋਰ ਦਿਖਾ ਵੀਰੇ ਹੁਣ। ਹਾਂ, ਥੋੜ੍ਹਾ ਜਿਹਾ ਆਪਾਂ ਦੇਖਦੇ ਹਾਂ। ਇਹ ਆ ਗਿਆ ਬਲੇਜ਼ਰ, ਕੋਟ ਬਲੇਜ਼ਰ ਦੇ ਹਿਸਾਬ ਦੇ ਨੇ। ਲਓ ਜੀ ਆਪਾਂ ਜਾ ਆਏ, ਆਪਾਂ ਗਏ ਸੀਗੇ ਜੀ ਬਾਜ਼ਾਰ, ਤੁਹਾਨੂੰ ਦੇਖਿਆ ਸੀ ਆਪਾਂ ਕਰਕੇ ਨਾ ਸ਼ਾਪਿੰਗ, ਆਪਾਂ ਕਰਕੇ ਆਏ ਸ਼ਾਪਿੰਗ।
ਤੇ ਆਪਾਂ ਲੈ ਕੇ ਆਏ ਜੀ ਬਲੇਜ਼ਰ, ਤੁਹਾਨੂੰ ਆਪਾਂ ਪਾ ਕੇ ਵੀ ਦਿਖਾਇਆ ਹੈਗਾ ਵੀਡੀਓ 'ਚ, ਤੁਸੀਂ ਦੇਖਿਓ। ਉੱਥੇ ਆਪਾਂ ਸ਼ਾਪ ਤੇ ਗਏ ਸੀ, ਪਾ ਕੇ ਦੇਖਿਆ ਸੀ। ਆਪਾਂ ਦੋ ਤਿੰਨ ਚੀਜ਼ਾਂ ਲੈਣੀਆਂ ਸੀਗੀਆਂ, ਬਟ ਉਹਦੇ ਹਨੇਰਾ ਬਾਹਲਾ ਹੋ ਗਿਆ, ਇਸ ਕਰਕੇ ਆਪਾਂ ਤੋਂ ਇੱਕ ਹੀ ਆਪਾਂ ਇਕੱਲਾ ਬਲੇਜ਼ਰ ਲੈ ਕੇ ਆਏ ਹਾਂ ਤੇ ਇੱਕ ਫਲਫੀ ਕੋਟ ਲੈਣਾ ਸੀਗਾ ਉਹ ਫਿਰ ਇਸ ਕਰਕੇ ਆਪਾਂ ਦੁਬਾਰਾ ਜਾਵਾਂਗੇ। ਉਹ ਸ਼ਾਪ ਤੇ ਆਪਾਂ ਨੂੰ ਜਚਿਆ ਨਹੀਂ ਹੈਗਾ, ਫਿਰ ਆਪਾਂ ਦੂਸਰੀ ਸ਼ਾਪ ਤੇ ਦੇਖਾਂਗੇ ਜਿੱਦਾਂ ਆਪਾਂ ਨੂੰ ਟਾਈਮ ਮਿਲਿਆ। ਤੇ ਉਹ ਤਾਂ ਸਰਦਾ ਸੀਗਾ ਜੀ, ਉਂਝ ਆਪਾਂ ਨੂੰ ਆਪਣੇ ਕੋਲ ਜੈਕਟਾਂ ਸੀਗੀਆਂ, ਚਾਰ ਪੰਜ ਕੋਟੀਆਂ ਸੀਗੀਆਂ ਜੀ। ਮੈਂ ਕਿਹਾ ਚਲੋ ਆਪਾਂ ਇਸ ਵਾਰ ਆਪਾਂ ਆਪਦੀ ਮਨ ਦੀ ਤਮੰਨਾ ਪੂਰੀ ਕੀਤੀ, ਮੈਂ ਕਿਹਾ ਚਲੋ ਆਪਾਂ ਬਲੇਜ਼ਰ ਕੋਟ ਲੈਣਾ, ਇਸ ਵਾਰ ਆਪਾਂ ਲੈ ਕੇ ਆਏ ਬਲੇਜ਼ਰ ਕੋਟ। ਤੇ ਚਲੋ ਵੀ ਜਦੋਂ ਵੀ ਮਨ ਨੂੰ ਕੋਈ ਜੀ ਕਰੇ ਚਾਹੇ ਨਾ, ਸ਼ੌਂਕ ਪੂਰੇ ਕਰ ਲੈਣੇ ਚਾਹੀਦੇ ਨੇ ਬੰਦੇ ਨੂੰ। ਚਲੋ ਜੀ ਆਪਾਂ ਤੁਹਾਨੂੰ ਦਿਖਾਉਣੇ ਆ, ਆਪਾਂ ਬਲੇਜ਼ਰ ਲੈ ਕੇ ਆਏ। ਇਹ 'ਚ ਨਾ ਚਾਰ ਪੰਜ ਰੰਗ ਸੀਗੇ, ਤੁਹਾਨੂੰ ਤੁਸੀਂ ਦੇਖਿਓ ਵੀਡੀਓ 'ਚ, ਆਪਾਂ ਉੱਥੇ ਤੁਹਾਨੂੰ ਸ਼ਾਪ ਤੇ ਦਿਖਾਏ ਸੀਗੇ। ਇਹ ਆਪਾਂ ਨੂੰ ਇਹ ਵਾਲਾ ਕਲਰ ਫਿੱਟ ਆਇਆ ਹੈਗਾ, ਦੇਖੋ ਤੁਸੀਂ। ਇਹ ਦੇਖੋ, ਨਾਲੇ ਤਾਂ ਨਾ ਇਹ ਸ਼ਾਰਟ ਹੈਗੇ, ਨਾਲੇ ਇਹ ਲੌਂਗ ਹੈ, ਨਾਲੇ ਸ਼ਾਰਟ ਹੈ, ਬਾਹਲਾ ਲੌਂਗ ਨਹੀਂ ਹੈਗਾ, ਦੇਖ ਸਕਦੇ ਹੋ ਤੁਸੀਂ। ਤੇ ਜਿਹੜੇ ਜ਼ਿਆਦਾ ਲੌਂਗ ਆਉਂਦੇ ਸੀਗੇ ਉਹ ਨਾ ਥੋੜੀ ਬਾਜੂ ਹੋ ਰਹਿ ਜਾਂਦੀ ਸੀਗੀਆਂ, ਖੁੱਲਾ ਜਿਹਾ ਹੁੰਦਾ ਸੀ, ਬਾਹਲਾ ਲੌਂਗ ਹੁੰਦਾ ਸੀ। ਇਹਦੀਆਂ ਬਾਜੂ ਵੀ ਠੀਕ ਨੇਗੀਆਂ ਤੇ ਲੌਂਗ ਸ਼ਾਰਟ ਵੀ ਠੀਕ ਹੈਗਾ। ਇਹਦੇ ਆਪਣੇ ਦੇਖੋ ਕਾਲਰ ਤੇ ਫਰ ਲੱਗਿਆ ਹੋਇਆ, ਤੇ ਦੂਸਰਿਆਂ ਦੇ ਫਰ ਜਿਹੜੇ ਹੋਰ ਸੀਗੇ ਬਲੇਜ਼ਰ ਉਹਨਾਂ ਦੇ ਫਰ ਲਹਿੰਦੇ ਵੀ ਸੀਗੇ, ਇਹਦੇ ਨਾਲ ਨਾਲ ਹੀ ਅਟੈਚ ਆ ਜੀ। ਤੇ ਇੱਕ ਬਲੈਕ ਰੰਗ 'ਚ ਸੀਗਾ, ਇੱਕ ਇਹ ਚੋਂ ਡਾਰਕ ਰੰਗ ਸੀਗਾ, ਇੱਕ ਸੁਰਮੇ ਰੰਗਾ ਜਿਹਾ ਰੰਗ ਸੀਗਾ, ਕਈ ਰੰਗ ਸੀਗੇ ਜੀ, ਕਾਫੀ ਕਲਰ ਸੀਗੇ, ਚਾਰ ਪੰਜ ਕਲਰ ਸੀਗੇ। ਤੁਹਾਨੂੰ ਆਪਾਂ ਦਿਖਾਏ ਨੇ ਉੱਥੇ, ਆਪਾਂ ਪਾ ਕੇ ਦੇਖਿਆ, ਤੁਸੀਂ ਵੀਡੀਓ 'ਚ ਦੇਖਿਓ ਮੇਰੇ ਪਾਇਆ ਵਾ, ਬਹੁਤ ਵਧੀਆ ਫਿੱਟ ਆਉਂਦਾ। ਜਿਹੜੇ ਦੂਸਰੇ ਲੌਂਗ ਸੀ ਉਹ ਥੋੜੇ ਖੁੱਲੇ ਜ਼ਿਆਦਾ ਰਹਿ ਜਾਂਦੇ ਸੀਗੇ, ਉਹਨਾਂ ਦੇ ਜੇਬਾਂ ਨਾ ਢੱਕਣ ਵਾਲੀਆਂ ਸੀਗੀਆਂ, ਇਹਦੇ ਸਾਈਡ ਜੇਬ ਹੈਗੀ ਆ ਇਸ ਤਰ੍ਹਾਂ ਹੀ। ਆਪਾਂ ਨਾ ਸ਼ਾਪਿੰਗ ਕਰਿਆ ਸੀ, ਆਪਾਂ ਤੁਹਾਨੂੰ ਦਿਖਾਉਂਦੇ ਆ ਕੋਟ। ਦੇਖੋ ਜੀ ਬਲੇਜ਼ਰ ਕੋਟ ਤੁਹਾਨੂੰ ਆਪਾਂ ਖੋਲ ਕੇ ਦਿਖਾਉਂਦੇ ਹਾਂ, ਸਾਰਾ ਦੱਸਦੇ ਆ ਇਹਦਾ ਰੇਟ ਪ੍ਰਾਈਜ਼ ਕੀ ਚੀਜ਼ ਹੈ, ਇਹ ਕਿਵੇਂ ਕਿਵੇਂ ਦੀ ਤਰ੍ਹਾਂ ਦਾ। ਇਹ ਜਿਹੜੇ ਫਰ ਲੱਗੇ ਫਰ ਵਾਲਾ, ਇਹ ਕਾਲਰ ਤੇ ਫਰ ਹੈ, ਦੂਸਰਿਆਂ ਤੇ ਫਰ ਨਹੀਂ ਸੀਗਾ ਜੀ। ਤੇ ਇਹਦੇ ਨਾਲ ਅਟੈਚ ਆ ਜੀ ਫਰ। ਤੁਹਾਨੂੰ ਆਪਾਂ ਵੀਡੀਓ 'ਚ ਸਾਰੀ 'ਚ ਗੱਲਬਾਤ ਕਰਦੇ ਹਾਂ ਅੱਗੇ। ਤੇ ਉਂਝ ਤਾਂ ਆਪਣੇ ਕੋਲੇ ਹੈਗਾ ਸੀ ਬਹੁਤ ਕੁਛ, ਮੈਂ ਚਲੋ ਇਸ ਵਾਰ ਆਪਣੀ ਚੁਆਇਸ ਸੀਗੀ ਵੀ ਆਪਾਂ ਬਲੇਜ਼ਰ ਕੋਟ ਲੈ ਕੇ ਆਉਂਦੇ ਆਂਗੇ। ਚਲੋ ਜੀ ਆਪਾਂ ਬਲੇਜ਼ਰ ਕੋਟ ਲੈ ਆਂਦਾ। ਤੇ ਆਪਾਂ ਇੱਕ ਫਲਫੀ ਕੋਟ ਲੈਣੇ ਸੀਗੇ, ਫਲਫੀ ਕੋਟ ਆਪਾਂ ਨੂੰ ਨਹੀਂ ਮਿਲਿਆ ਹੈਗਾ, ਤੇ ਇਸ ਕਰਕੇ ਉਹਦੇ ਨਾ ਬੜਾ ਹਨੇਰਾ ਹੋ ਗਿਆ ਸੀਗਾ। ਆਹ ਦੇਖ ਸਕਦੇ ਹੋ ਤੁਸੀਂ। ਤੁਹਾਨੂੰ ਆਪਾਂ ਸਾਰਾ ਹੀ ਦਿਖਾਉਂਦੇ ਆ, ਅੱਗੇ ਕਰਦੇ ਹਾਂ ਗੱਲਬਾਤ। ਇਹ ਵੀ ਕਿੰਨਾ ਲੌਂਗ, ਇਹ ਥੋੜਾ ਜਿਹਾ ਨਾ ਸ਼ਾਰਟ 'ਚ ਹੈਗਾ। ਕੁਛ ਜਿਹੜੇ ਦੂਸਰੇ ਬਲੇਜ਼ਰ ਸੀਗੇ, ਦੂਸਰੇ ਕਲਰ ਸੀਗੇ, ਉਹ ਥੋੜੇ ਜ਼ਿਆਦਾ ਲੌਂਗ ਸੀਗੇ, ਕਾਫੀ ਨੀਵੇਂ ਸੀਗੇ ਜੀ। ਇਹ ਥੋੜਾ ਜਿਹਾ ਮੈਨੂੰ ਸੈੱਟ ਲੱਗਿਆ, ਮੈਂ ਚਲੋ ਆਪਾਂ ਇਹ ਲੈ ਕੇ ਚੱਲਦੇ ਹਾਂ। ਇਹਦਾ ਰੰਗ ਵੀ ਜਚਿਆ ਮੈਨੂੰ, ਤੇ ਦੂਸਰੇ ਰੰਗ ਹੋਰ ਹਿਸਾਬ ਦੇ ਸੀਗੇ, ਮੈਂ ਚੱਲ ਆਪਾਂ ਇਹ ਰੰਗ ਲੈ ਕੇ ਚੱਲ। ਉਹ ਕਈਆਂ ਦੇ ਤਾਂ ਬਾਹਾਂ ਉੱਚੇ ਰਹਿ ਜਾਂਦੇ ਸੀਗੇ, ਕਿਸੇ ਦਾ ਨਾ ਥੋੜਾ ਜਿਹਾ ਕਲਰ ਨਹੀਂ ਸੀ ਸਹੀ, ਕਿਸੇ ਦੇ ਬਟਨ ਜੇ ਉਹ ਸੀਗੇ, ਤੇ ਇਹਦੇ ਵਧੀਆ ਸੈਂਟਰ 'ਚ ਬਟਨ ਨੇਗੇ। ਉਹਦੇ ਬਟਨ ਜੇ ਨਾ ਬਾਹਲੇ ਥੱਲੇ ਤਾਂ ਤੋਂ ਗਲਾ ਜਿਹਾ ਬਾਹਲਾ ਨੀਵਾਂ ਜਿਹਾ, ਇੱਥੋਂ ਥੱਲੇ ਤੱਕ ਨੀਵਾਂ ਸੀਗੇ। ਇਹਦੇ ਸੈਂਟਰ 'ਚ ਵਧੀਆ ਬਟਨ ਨੇਗੇ, ਤਾਂ ਉੱਪਰੋਂ ਸਾਰਾ ਇਸ ਤਰ੍ਹਾਂ ਇੱਥੇ ਤੱਕ ਇਹ ਬੰਦ ਹੋ ਜਾਂਦਾ ਜੀ।
ਤੇ ਬਾਕੀ ਇਹਦੀਆਂ ਬਾਹਾਂ ਵਧੀਆ ਨੀਵੇਂ ਨੇ। ਬਾਕੀ ਹਰੇਕ ਕਿਸੇ ਚੀਜ਼ ਦੀ ਮੇਰੇ ਨਾ ਬਾਂਹ ਨਹੀਂ ਆਉਂਦੀ, ਮੇਰੇ ਬਾਹਾਂ ਲੰਬੀਆਂ ਕਰਕੇ ਬਾਂਹ ਉੱਚੀ ਰਹਿ ਜਾਂਦੀ ਆ। ਕੋਟੀ ਦੀ ਵੀ ਉੱਚੀ ਰਹਿੰਦੀ। ਕੋਟੀ ਮੈਂ ਘੱਟ ਹੀ ਪਾਉਂਦੀ ਹਾਂ, ਕੋਟੀ ਕੁੱਟੀ ਨਹੀਂ ਮੈਂ ਖਰੀਦਦੀ ਹੁੰਦੀ। ਕੋਟੀਆਂ ਬਸ ਦੋ ਨੇ ਕਿ ਉਹ ਘੱਟ ਹੀ ਲੈਂਦੀ ਹੁੰਦੀ ਹਾਂ ਕੋਟੀਆਂ ਪਾਉਣੀਆਂ, ਕਿਉਂ ਬਾਂਹ ਥੱਲੇ ਤੱਕ ਨੀਵੀਂ ਨਹੀਂ ਆਉਂਦੀ ਜੀ, ਉੱਚੀ ਰਹਿੰਦੀ ਆ। ਵੱਧ ਤੋਂ ਵੱਧ ਮੈਂ ਜੈਕਟ ਹੀ ਪਾਉਂਦੀ ਹਾਂ ਜੀ। ਤੇ ਚਲੋ ਆਪਾਂ ਲੈ ਆਉਂਦੇ, ਤੁਹਾਨੂੰ ਆਪਾਂ ਦਿਖਾਉਣੇ ਜੀ, ਦਿਖਾਉਣਾ ਕੋਟ ਬਲੇਜ਼ਰ ਆਪਾਂ ਸ਼ੁਰੂ ਕਰਦੇ ਹਾਂ। ਚਲੋ ਜੀ ਆਪਾਂ ਦਿਖਾਈਏ ਤੁਹਾਨੂੰ। ਲਓ ਜੀ, ਦੇਖ ਸਕਦੇ ਹੋ, ਆਪਾਂ ਨੂੰ ਵਧੀਆ ਪਸੰਦ ਆਇਆ। ਬਲੈਕ ਆਪਾਂ ਨਹੀਂ ਲੈ ਕੇ ਆਏ, ਇੱਕ ਬਲੈਕ ਵੀ ਸੀਗਾ ਤੇ ਆਪਾਂ ਨੂੰ ਇਹ ਕਲਰ ਫਿੱਟ ਆਇਆ, ਆਪਾਂ ਇਹ ਲਿਆਏ। ਪ੍ਰਾਈਜ਼ ਤੁਸੀਂ ਦੇਖ ਸਕਦੇ ਹੋ, ਪ੍ਰਾਈਜ਼ ਤਾਂ ਫਿਰ ਇਹਨਾਂ ਜਿਹੜੇ ਬਲੇਜ਼ਰ ਨੇ ਇਹਨਾਂ ਦੇ ਥੋੜੇ ਜਿਹੇ ਹਾਈ ਹੁੰਦੇ ਨੇ ਜੀ, ਦੂਸਰਿਆਂ ਦੇ ਥੋੜ੍ਹਾ ਜਿਹਾ ਲੈਸ ਹੋ ਜਾਂਦੇ, ਇਹਨਾਂ ਦੇ ਥੋੜ੍ਹਾ ਜਿਹਾ ਹੋ ਜਾਂਦਾ। ਲਓ ਜੀ, ਇਹ ਵਾਲਾ ਜੀ ਆਪਣਾ ਬਲੇਜ਼ਰ, ਇੱਕ ਆਪਾਂ ਲੈ ਕੇ ਆਏ ਬਲੇਜ਼ਰ। ਇੱਕ ਆਪਾਂ ਗਏ ਸੀਗੇ ਹੋਰ ਸ਼ਾਪ ਤੇ, ਉੱਥੇ ਨਾ ਲੇਡੀਜ਼ ਜੈਕਟ ਕੋਟੀ ਬਲੇਜ਼ਰ ਨਹੀਂ ਸੀਗੇ, ਉੱਥੇ ਜੀਨਸ ਸੀਗੇ। ਉੱਥੇ ਆਪਾਂ ਇਹਨਾਂ ਨੂੰ ਕਿਹਾ ਵੀ ਤੁਸੀਂ ਇੱਕ ਆਪਦੀ ਪੈਂਟ ਲੈ ਲਓ, ਇੱਕ ਆਰਡਰ ਦੀ ਇੱਕ ਪੈਂਟ ਲੈ ਕੇ ਆਏ ਨੇ। ਲਓ ਜੀ, ਫਿਰ ਉੱਥੇ ਆਪਾਂ ਨੂੰ ਐਵੇਂ ਹੋ ਗਿਆ ਨਾ ਵੀ ਜਾ ਕੇ ਮੁੜਨਾ ਜਾਂ ਔਖਾ ਹੋ ਗਿਆ ਵੀ ਸ਼ਾਪ ਤੇ ਵੀ ਅਗਲਾ ਕਹੂਗਾ ਪੁੱਛ ਕੇ। ਫਿਰ ਮੈਂ ਕਿਹਾ ਚਲੋ ਆਪਾਂ ਇੱਕ ਚੀਜ਼ ਲੈ ਚੱਲਦੇ ਹਾਂ। ਉੱਥੇ ਜੇ ਆਪਾਂ ਇੱਕ ਪੈਂਟ ਲੈ ਲਈ ਇਹਨਾਂ ਵਾਸਤੇ, ਉੱਥੇ ਨਾ ਉਹਨਾਂ ਦੀ ਫਲਫੀ ਕੋਟ ਜੇ ਸਾਨੂੰ ਜਚੇ ਨਹੀਂ ਹੈਗੇ, ਵਧੀਆ ਨਹੀਂ ਸੀਗੇ, ਆਰਜੀ ਜਿਹੇ ਸੀਗੇ। ਫਿਰ ਇੱਕ ਆਪਣੇ ਹੋਰ ਸ਼ਾਪ ਆਪਾਂ ਉਹ ਤੇ ਦੇਖਾਂਗੇ, ਚੱਲਾਂਗੇ ਜੇ ਆਪਾਂ ਜਿੱਦਾਂ ਟਾਈਮ ਮਿਲਿਆ ਆਪਾਂ ਇੱਕ ਅੱਧੇ ਦਿਨ ਨੂੰ। ਕੋਈ ਉਹਦੇ ਅਸੀਂ ਕੁਛ ਸ਼ਾਮ ਨੂੰ ਜਾਂਦੇ ਜਾਂਦੇ ਕਵੇਲਾ ਗਾ ਸਾਨੂੰ, ਇਹਦੇ ਪਰ ਸ਼ਾਮ ਨੂੰ ਚੱਲਾਂਗੇ। ਸ਼ਾਮ ਨੂੰ ਆਪਣਾ ਲੋਕਲ ਕਸਟਮਰ ਜ਼ਿਆਦਾ ਹੋ ਜਾਂਦੇ ਜੀ ਉਸ ਦੁਕਾਨ ਤੇ, ਉਦੋਂ ਭੀੜ ਹੋ ਗਈ। ਫਿਰ ਅਸੀਂ ਇਕੱਲਾ ਬਲੇਜ਼ਰ ਲੈ ਲਿਆ ਜੀ ਇੱਕ ਸ਼ਾਪ ਤੋਂ, ਆਪਾਂ ਨੇ ਆਹ ਇਕੱਲੀ ਪੈਂਟ ਲੈ ਲਈ ਸੀਗੀ। ਫਿਰ ਆਪਾਂ ਹੋਰ ਚੱਲ ਕੇ ਆਪਾਂ ਲੈ ਕੇ ਆਵਾਂਗੇ ਫਲਫੀ ਕੋਟ ਲੈਣਾ ਇਹਨਾਂ ਵਾਸਤੇ, ਫਿਰ ਆਪਾਂ ਲੈ ਕੇ ਆਵਾਂਗੇ ਫਲਫੀ ਕੋਟ। ਚਲੋ ਜੀ, ਤੁਹਾਨੂੰ ਮੈਨੂੰ ਉਮੀਦ ਆ ਪੂਰੀ ਵਧੀਆ ਲੱਗਿਆ ਹੋਊਗਾ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਬਲੇਜ਼ਰ ਆਪਣਾ ਕਿੱਦਾਂ ਲੱਗਾ। ਆਪਾਂ ਪਹਿਲੀ ਵਾਰ ਯੂਜ਼ ਕਰਾਂਗੇ ਤੇ ਮੈਂ ਕਿਹਾ ਚਲੋ ਆਪਾਂ ਲੈ ਕੇ ਚੱਲਦੇ ਹਾਂ ਇਸ ਵਾਰ ਬਲੇਜ਼ਰ ਕੋਟ। ਚਲੋ ਜੀ, ਅੱਜ ਦੀ ਵੀਡੀਓ the and ਇੱਥੇ ਕਰਦੇ ਹਾਂ, ਮਿਲਦੇ ਹਾਂ ਨੈਕਸਟ ਵਲੌਗ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।